ਕੱਲ ਪਤਾ ਲੱਗਾ, ਮੇਰੇ ਤੋਂ ਤਾਂ ਚੋਰੀਆਂ ਕਮਾਉਂਦੇ ਰਹੇ, ਮੈਨੂੰ ਤਾਂ ਦੱਸਿਆ ਵੀ ਨਾ।
ਪਤਾ ਕੀ ਗੱਲ ਹੋਈ ਬੱਚੇ ਨੂੰ ਤੁਹਾਡੇ ਨੂੰ?
ਦਵਾ ਖਾ ਲਈ।
ਕਿਉਂ ਖਾ-
ਉਹਨੇ ਬੰਦਾ ਵਾੜਿਆ ਸੀ, ਉਸ ਬੰਦੇ ਦਾ ਨਾਂ ਪੁੱਛਦਾ ਰਿਹਾ ਮੇਰਾ ਮੁੰਡਾ, ਦੱਸਿਆ ਨਹੀਂ ਉਹਨੇ।
ਕਿਸਨੇ ਕਿਸਨੇ
ਗ- ਗ- ਮੇਰੀ ਨੂੰਹ ਨੇ। ਕਹਿੰਦਾ ਤੂੰ ਮੈਨੂੰ ਬਣ ਜੋਗਾ ਬਗਲੌਰ ਨਹੀਂ ਛੱਡਿਆ, ਤੂੰ ਮੈਨੂੰ ਉਸ ਬੰਦੇ ਨੂੰ ਦੱਸ ਕੌਣ ਆ। ਉਹਨੇ ਨੇ ਨਹੀਂ ਦੱਸਿਆ, ਮਾਫੀਆ ਮੰਗਦੀ ਰਹੀ, ਕਹਿੰਦੀ ਮੈਨੂੰ ਮਾਫ ਕਰ ਦੇ, ਮੁੜ ਕੇ ਨਹੀਂ ਕਰਦੀ। ਆ ਤਰੱਕੀਆਂ ਖਾ ਗਿਆ।
ਹੁਣ ਤੁਸੀਂ ਚਾਹੁੰਦੇ ਕੀ ਹੋ? ਕੀ ਕੀ ਚਾਹੁੰਦੇ ਤੁਸੀਂ?
ਚਾਹੁੰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਹ ਵੀ ਏਦਾਂ ਹੀ ਨਾਲੇ ਸਿਵਿਆਂ ਦੇ ਜਾਣੀ ਚਾਹੀਦੀ ਆ। ਉਹ ਮੈਨੂੰ ਮੇਰਾ ਪੁੱਤ ਨਹੀਂ ਉਹ ਲੱਭਣਾ। ਉਹ ਮੈਂ ਤਾਂ ਅੱਠਾਂ ਸਾਲਾਂ ਦਾ ਸੀ ਜਦ ਦਿਹਾੜੀਆਂ ਕਰ ਕਰਕੇ ਪਾਲਿਆ। ਮੇਰਾ ਤਾਂ ਘਰ ਵਾਲਾ ਮੁੱਕ ਗਿਆ ਸੀ। ਚਾਰ ਬੱਚੇ ਮੈਂ ਆਪਣੇ ਬੜੇ ਔਖੇ ਹੋ ਕੇ ਪਾਲੇ।
ਹਾਂਜੀ, ਅਹ, ਤੁਹਾਡਾ ਕੀ ਨਾਮ ਜੀ?
ਮੈਂ ਬਿਮਲ ਕਿਸ਼ੋਰ ਸਰਪੰਚ, ਪਿੰਡ ਬਖਲੌਰ।
ਇਹ ਕੀ ਹੋਇਆ ਹੁਣ ਅੱਜ ਦੀ ਜਿਹੜੀ ਘਟਨਾ ਦਾ?
ਇਹਨਾਂ ਦਾ ਜਿਹੜਾ ਇਹਨਾਂ ਦਾ ਮੁੰਡਾ ਲਖਵੀਰ, ਲਖਵੀਰ ਨਹੀਂ, ਉਹਦਾ ਨਾਂ ਕੀ, ਜ- ਜਸਵੀਰ ਜਸਵੀਰ ਵਿਆਹ ਆ, ਗੈਲ ਮਜਾਰੀ ਆ। ਗੈਰ ਮਜਾਰੀ ਜਿਹੜੀ ਇਹਦੇ ਘਰੋਂ ਆ, ਇਹਨਾਂ ਨੂੰ ਕਾਫੀ ਹਰਾਸਮੈਂਟ ਕਰਦੀ ਸੀ। ਦਰਖਾਸਤਾਂ ਵੀ ਬਹੁਤ ਵਾਰੀ ਕੀਤੀਆਂ। ਅਸੀਂ ਵੀ ਕਈ ਵਾਰੀ ਮਸਲਿਆਂ ਦੇ ਨਿਬੇੜੇ ਹੈਗੇ ਆ ਵੀ ਚਲੋ ਇਹਦਾ ਘਰ ਬਸਦਾ ਰਵੇ, ਪਰ ਉਹ ਕੁੜੀ ਬਾਜ ਨਹੀਂ ਆਈ ਹੈਗੀ। ਉਹਨੇ ਕਾਫੀ ਇਹਨਾਂ ਨੂੰ ਹਰਾਸਮੈਂਟ ਕੀਤਾ, ਮੁੰਡੇ ਵੀ ਬਾਹਰ ਭੇਜ ਦਿੱਤੇ, ਉਹਨਾਂ ਤੇ ਇਲਜ਼ਾਮ ਨੂੰ ਕਿ ਵੀ ਲਾਏ ਇਹਨਾਂ ਨੇ, ਉਹ ਕੁੜੀ ਨੇ ਉਹਨੇ। ਪਰ ਹੁਣ ਤਾਂ ਅੱਤੇ ਹੋ ਗਏ ਨੇ, ਆਪਣੀ ਸੱਸ ਬਾਹਰ ਕੱਢ ਦਿੱਤੀ, ਮੁੰਡੇ ਨੂੰ ਉਧਰ ਗਲਤ ਮਤ ਬੋਲਿਆ, ਮੁੰਡੇ ਨੇ ਕੋਈ ਗਲਤ ਕਦਮ ਚੱਕ ਲਿਆ, ਮੁੰਡਾ ਆਪਣੀ ਜਾਨ ਗਵਾ ਬੈਠਾ ਆ। ਤੇ ਕੱਲ੍ਹ ਰਾਤੀ ਡੈੱਡ ਬੋਡੀ ਆਈ ਆ। ਅਸੀਂ ਚਾਹੁੰਦੇ ਆ ਵੀ ਜੋ ਰਿਕਾਰਡਿੰਗਾਂ ਮੁਤਾਬਕ ਹੈਗੀ ਨੇ, ਇਹ 'ਤੇ ਕਾਰਵਾਈ ਬਣਦੀ ਆ ਤੇ ਉਹ ਕੀਤੀ ਜਾਵੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਬੰਦਾ ਤਾਂ ਵਾਪਸ ਨਹੀਂ ਆ ਸਕਦਾ, ਇਨਸਾਫ ਪਰ ਇਹਨਾਂ ਨੂੰ ਮਿਲਣਾ ਜ਼ਰੂਰੀ ਹੈ।